ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਆਪ ਸਭ ਨੂੰ ਸ਼ਾਲੋਮ। ਆਓ ਐਜ਼ਰਾ ਦੀ ਕਿਤਾਬ ਅੱਠਵਾਂ ਅਧਿਆਇ ਇੱਕੀਵੇਂ ਵਚਨ ਤੋਂ ਦੇਖਾਂਗੇ। ਤਦ ਮੈਂ ਉੱਥੇ ਅਰਥਾਤ ਅਹਵਾ ਨਦੀ ਦੇ ਕੰਢੇ ਤੇ ਉਪਵਾਸ ਦਾ ਪ੍ਰਚਾਰ ਇਸ ਆਸ ਨਾਲ ਕੀਤਾ ਕਿ ਅਸੀਂ ਪਰਮੇਸ਼ਵਰ ਅੱਗੇ ਦੀਨ ਹੋਈਏ ਅਤੇ ਆਪਣੇ ਅਤੇ ਆਪਣੇ ਬਾਲ ਬੱਚੇ ਅਤੇ ਆਪਣੀ ਸਾਰੀ ਸੰਪਤੀ ਦੇ ਲਈ ਆਸਾਨ ਯਾਤਰਾ ਮੰਗੀਏ। ਪਿਆਰਿਓ, ਅੱਜ ਹਰ ਇੱਕ ਜਨ ਆਪਣੇ ਜੀਵਨ 'ਚ ਕੀ ਆਸ ਕਰ ਰਹੇ ਆ? ਸੁਰੱਖਿਆ। ਹਰ ਇੱਕ ਜਨ ਨੂੰ ਕੀ ਚਾਹੀਦਾ ਹੈ? ਹਿਫਾਜ਼ਤ। ਹਰ ਇੱਕ ਜਨ ਨੂੰ ਕੀ ਚਾਹੀਦਾ ਹੈ? ਆਸ਼ੀਸ਼। ਫਿਰ ਅਸੀਂ ਕੀ ਕਰੀਏ ਅਤੇ ਅਸੀਂ ਚੰਗੇ ਦਿਨਾਂ ਨੂੰ ਵੇਖ ਸਕੀਏ, ਭਲਾਈ ਦੇ ਦਿਨ ਅਸੀਂ ਵੇਖ ਸਕੀਏ, ਚੰਗੇ ਦਿਨਾਂ ਨੂੰ ਅਸੀਂ ਵੇਖ ਸਕੀਏ। ਐਸਾ ਸਵਾਲ ਜੇ ਕਰ ਰਹੇ ਹੋ ਤਾਂ ਐਜ਼ਰਾ ਸਾਨੂੰ ਜਵਾਬ ਦੇ ਰਿਹਾ ਹੈ। ਉਸ ਦਿਨ ਉਹਦੀ ਪ੍ਰਜਾ ਦੇ ਲੋਕ ਸਹੀ ਸਲਾਮਤ ਰਵੇ, ਉਸ ਦੀ ਪ੍ਰਜਾ ਦੇ ਲੋਕ ਸਹੀ ਸਲਾਮਤ ਰਹਿਣ, ਉਹਨਾਂ ਦੀਆਂ ਸੰਤਾਨਾਂ ਸਹੀ ਸਲਾਮਤ ਰਵੇ, ਉਹਨਾਂ ਦਾ ਸਭ ਕੁਝ ਸਹੀ ਸਲਾਮਤ ਰਵੇ ਅਤੇ ਉਹਨਾਂ ਦੀ ਯਾਤਰਾ ਵੀ ਸਹੀ ਸਲਾਮਤ ਹੋਵੇ। ਉਹ ਅਹਵਾ ਨਾਮ ਦੀ ਨਦੀ ਦੇ ਕੋਲ ਪਰਮੇਸ਼ਵਰ ਦੀ ਹਜ਼ੂਰੀ 'ਚ ਉਪਵਾਸ ਰੱਖ ਕੇ ਪ੍ਰਾਰਥਨਾ ਕਰਨ ਦਾ ਫੈਸਲਾ ਕਰਨ ਲੱਗੇ। ਉਪਵਾਸ ਦੀ ਪ੍ਰਾਰਥਨਾ ਬਚਾਵ ਕਰਦੀ ਆ। ਉਪਵਾਸ ਦੀ ਪ੍ਰਾਰਥਨਾ ਹਿਫਾਜ਼ਤ ਕਰਦੀ ਆ।
ਉਪਵਾਸ ਦੀ ਪ੍ਰਾਰਥਨਾ ਪਰਮੇਸ਼ਵਰ ਦੇ ਨਜ਼ਰੀਏ ਨੂੰ ਸਾਡੇ ਵੱਲ ਕਰਦੀ ਆ। ਰੋ ਕੇ ਕੀਤੀ ਗਈ ਪ੍ਰਾਰਥਨਾ ਪਰਮੇਸ਼ਵਰ ਨੂੰ ਮਜਬੂਰ ਕਰਦੀ ਆ। ਤੁਸੀਂ ਐਜ਼ਰਾ ਦੀ ਕਹੀ ਗਈ ਗੱਲ ਨੂੰ ਧਿਆਨ ਨਾਲ ਸਮਝੋ। ਅਸੀਂ ਆਪਣੇ ਆਪ ਨੂੰ ਦੀਨ ਕਰਕੇ, ਯਾਨੀ ਦੁੱਖ ਦੇ ਨਾਲ, ਯਾਨੀ ਹੰਝੂਆਂ ਦੇ ਨਾਲ, ਯਾਨੀ ਟੁੱਟੇ ਅਤੇ ਪਿਸੇ ਮਨ ਦੇ ਨਾਲ, ਅਹਵਾ ਨਦੀ ਦੇ ਕੋਲ ਪਰਮੇਸ਼ਵਰ ਦੀ ਹਜ਼ੂਰੀ 'ਚ ਉਪਵਾਸ ਰੱਖ ਕੇ ਪ੍ਰਾਰਥਨਾ ਕਰਨੀ ਆ। ਇਸ ਤਰ੍ਹਾਂ ਫੈਸਲਾ ਕੀਤਾ। ਯਹਿਜ਼ਕੀਏਲ ਦੀ ਕਿਤਾਬ ਛੱਤੀ ਅਧਿਆਇ ਛੱਬੀਵਾਂ ਵਚਨ, ਮੈਂ ਤੁਹਾਨੂੰ ਨਵਾਂ ਦਿਲ ਦਿਆਂਗਾ, ਤੁਹਾਡੇ ਅੰਦਰ ਨਵੇਂ ਆਤਮਾ ਨੂੰ ਪੈਦਾ ਕਰਾਂਗਾ। ਤੁਹਾਡੀ ਦੇਹ ਦੇ ਵਿੱਚੋਂ ਪੱਥਰ ਦਾ ਦਿਲ ਕੱਢ ਕੇ ਮਾਸ ਦਾ ਦਿਲ ਦਿਆਂਗਾ। ਮੈਂ ਆਪਣੀ ਆਤਮਾ, ਕੀ ਲਿਖਿਆ, ਤੁਹਾਡੇ ਅੰਦਰ ਪਾ ਕੇ ਐਸਾ ਕਰਾਂਗਾ ਕਿ ਤੁਸੀਂ ਮੇਰੇ ਨਿਯਮਾਂ ਤੇ ਚੱਲੋਗੇ ਅਤੇ ਮੇਰੀਆਂ ਆਗਿਆਵਾਂ ਨੂੰ ਮੰਨ ਕੇ ਉਸ ਦੇ ਅਨੁਸਾਰ ਚੱਲੋਗੇ। ਕੀ ਤੁਸੀਂ ਪਰਮੇਸ਼ਵਰ ਦੀ ਆਗਿਆ ਮੰਨਣਾ ਚਾਹੁੰਦੇ ਹੋ? ਪਰਮੇਸ਼ਵਰ ਦੇ ਕਹੇ ਅਨੁਸਾਰ ਕਰਨਾ ਚਾਹੁੰਦੇ ਹੋ? ਹਾਂ ਕਹਿਣ ਵਾਲੇ ਆਪਣੇ ਹੱਥਾਂ ਨੂੰ ਵਿਖਾਓ। ਧਿਆਨ ਨਾਲ ਸੁਣੋ, ਜੇ ਅਸੀਂ ਪਰਮੇਸ਼ਵਰ ਦੀ ਆਗਿਆ ਮੰਨਣੀ ਹੈ ਜਾਂ ਪਰਮੇਸ਼ਵਰ ਦੇ ਹੁਕਮਾਂ ਤੇ ਚੱਲਣਾ ਹੈ, ਅਸੀਂ ਪਾਪਮਈ ਸੁਭਾਅ ਦੇ ਨਾਲ ਇਸ ਤਰ੍ਹਾਂ ਨਹੀਂ ਚੱਲ ਸਕਦੇ। ਜੇ ਪਰਮੇਸ਼ਵਰ ਦੀ ਆਗਿਆ ਮੰਨਣੀ ਹੈ ਤਾਂ ਪਰਮੇਸ਼ਵਰ ਦਾ ਮਨ ਤੁਹਾਡੇ ਵਿੱਚ ਹੋਣਾ ਚਾਹੀਦਾ। ਜੇ ਤੁਸੀਂ ਇਸ ਵਚਨ ਦੇ ਅਨੁਸਾਰ ਜੀਣਾ ਚਾਹੁੰਦੇ ਹੋ, ਤਾਂ ਇਸ ਵਚਨ ਦੇ ਅਨੁਸਾਰ ਚੱਲਣਾ ਚਾਹੁੰਦੇ ਹੋ, ਤਾਂ ਆਤਮਾ ਤੁਹਾਡੇ ਵਿੱਚ ਵਾਸ ਕਰੇਗਾ, ਤਾਂ ਹੀ ਤੁਸੀਂ ਇਹਨਾਂ ਵਚਨਾਂ ਦੇ ਅਨੁਸਾਰ ਚੱਲੋਗੇ। ਪਿਆਰਿਓ, ਪਾਪਮਈ ਮਨੁੱਖ ਪਰਮੇਸ਼ਵਰ ਨੂੰ ਕਦੇ ਵੀ ਖੁਸ਼ ਨਹੀਂ ਕਰ ਸਕਦਾ। ਜੇ ਪਰਮੇਸ਼ਵਰ ਨੂੰ ਖੁਸ਼ ਕਰਨਾ ਹੈ ਤਾਂ ਫਿਰ ਕੀ ਕਰਨਾ ਪਵੇਗਾ? ਦਿਲ ਨੂੰ ਬਦਲਣਾ ਪਵੇਗਾ ਅਤੇ ਪਰਮੇਸ਼ਵਰ ਦੇ ਦੇਣ ਵਾਲੇ ਚੰਗੇ ਦਿਲ ਨੂੰ ਤੁਸੀਂ ਲੈਣਾ ਹੈ। ਇਹ ਕਿਵੇਂ ਮਿਲ ਸਕਦਾ ਹੈ? ਜੇ ਤੁਸੀਂ ਪ੍ਰਭੂ ਯੀਸ਼ੂ ਮਸੀਹ ਦੇ ਅੱਗੇ ਪ੍ਰਾਰਥਨਾ ਕਰੋਗੇ, ਪਿਆਰਿਓ ਸੁਣੋ, ਮੇਰੇ ਦਿਲ ਦੇ ਵਿੱਚ, ਮੇਰੇ ਮਨ 'ਚ ਜੋ ਪਾਪਮਈ ਵਿਚਾਰ, ਸਾਰੇ ਗੁਨਾਹ ਦੱਸਣ ਦੇ ਲਈ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਗਿਆ। ਉਸ ਸਮੇਂ ਮੇਰੀ ਉਮਰ ਬਾਰਾਂ ਸਾਲ ਦੀ ਸੀ। ਉਸ ਉਮਰ ਦੇ ਵਿੱਚ ਹੀ ਮੈਂ ਬੀੜੀ ਪੀਂਦਾ ਸੀ, ਸਿਗਰਟ ਪੀਂਦਾ ਸੀ, ਸਿਨੇਮਾ ਵੇਖਦਾ ਸੀ ਅਤੇ ਜੂਆ ਖੇਡਦਾ ਸੀ। ਮੈਂ ਦਿਨ ਪ੍ਰਤੀ ਦਿਨ ਵਿਗੜਦਾ ਜਾ ਰਿਹਾ ਸੀ। ਮੇਰੀ ਮਾਂ ਮੈਨੂੰ ਹਮੇਸ਼ਾ ਹੀ ਕਿਹਾ ਕਰਦੀ ਸੀ, ਤੂੰ ਮੇਰੇ ਪੇਟ ਤੋਂ ਜਨਮ ਹੀ ਨਾ ਲੈਂਦਾ ਤਾਂ ਚੰਗਾ ਹੁੰਦਾ। ਬੇਟੇ, ਪਰਮੇਸ਼ਵਰ ਸਾਰਿਆਂ ਨੂੰ ਸੁਧਾਰ ਸਕਦਾ ਪਰ ਤੈਨੂੰ ਨਹੀਂ ਸੁਧਾਰ ਸਕਦਾ। ਯਾਨੀ ਮੇਰੀ ਮਾਂ ਸੋਚਦੀ ਸੀ ਕਿ ਪਰਮੇਸ਼ਵਰ ਵੀ ਮੈਨੂੰ ਨਹੀਂ ਸੁਧਾਰ ਸਕਦਾ। ਐਸੇ ਹਾਲਾਤਾਂ ਦੇ ਵਿੱਚ ਮੇਰੀ ਜ਼ਿੰਦਗੀ ਸੀ। ਪਿਆਰਿਓ, ਐਸੇ ਸਮੇਂ ਤੇ ਪਰਮੇਸ਼ਵਰ ਦੇ ਦਾਸ ਐਨ ਜੇ ਪੌਲ ਜੀ।
ਮੇਰੇ ਪਿੰਡ ਦੇ ਵਿੱਚ ਸੁਸਮਾਚਾਰ ਫੈਲਾ ਰਹੇ ਸੀ। ਕਹਿੰਦੇ ਆ ਯਿਸੂ ਕਿਸੇ ਨੂੰ ਵੀ ਸੁਧਾਰ ਸਕਦਾ ਹੈ, ਕਿੰਨਾ ਵੀ ਵਿਗੜਿਆ ਹੋਵੇ ਐਸੇ ਵਿਅਕਤੀ ਨੂੰ ਸੁਧਾਰ ਸਕਦਾ ਹੈ। ਅਤੇ ਮੈਂ ਉਹ ਸੁਸਮਾਚਾਰ ਸੁਣਿਆ, ਗੋਡੇ ਟੇਕ ਕੇ ਪ੍ਰਾਰਥਨਾ ਕੀਤੀ। ਮੈਂ ਕਿਹਾ, ਪ੍ਰਭੂ ਹੇ, ਤੂੰ ਜੀਵਨਾਂ ਨੂੰ ਸੁਧਾਰਦਾ, ਪਾਪੀਆਂ ਨੂੰ ਮਾਫ ਕਰਦਾ। ਪਰ ਮੇਰੀ ਮਾਂ ਕਹਿੰਦੀ ਆ, ਤੈਨੂੰ ਤਾਂ ਪਰਮੇਸ਼ਵਰ ਵੀ ਚੰਗਾ ਨਹੀਂ ਕਰ ਸਕਦਾ, ਸੁਧਾਰ ਨਹੀਂ ਸਕਦਾ। ਪਰ ਇਹ ਪ੍ਰਭੂ ਦਾ ਦਾਸ ਕਹਿ ਰਿਹਾ, ਪ੍ਰਭੂ ਸੁਧਾਰ ਸਕਦਾ ਹੈ। ਕੀ ਤੁਸੀਂ ਸੱਚਮੁੱਚ ਮੈਨੂੰ ਸੁਧਾਰ ਸਕਦੇ ਹੋ? ਤਾਂ ਲਓ, ਹੁਣੇ ਇਸੇ ਸਮੇਂ ਮੇਰੇ ਜੀਵਨ ਨੂੰ ਸੁਧਾਰੋ, ਮੇਰੇ ਦਿਲ ਨੂੰ ਸੁਧਾਰੋ। ਮੇਰੇ ਘੁਟਨਿਆਂ ਤੋਂ ਉੱਠਦੇ ਹੀ ਮੇਰਾ ਦਿਲ ਸੁਧਰ ਗਿਆ। ਤੂੰ ਹੀ ਜੀਵਨਾਂ ਨੂੰ ਸੁਧਾਰਨ ਵਾਲਾ ਪਰਮੇਸ਼ਵਰ ਹੈ, ਵਿਸ਼ਵਾਸ ਕਰਾਂਗਾ। ਇਸ ਤਰ੍ਹਾਂ ਪ੍ਰਾਰਥਨਾ ਕੀਤੀ। ਭੈਣੋ ਤੇ ਭਰਾਵੋ, ਮਸੀਹ ਸਮਾਜ ਸੁਣੋ। ਉਸ ਦਿਨ ਜਿਵੇਂ ਹੀ ਮੈਂ ਘੁਟਨਿਆਂ ਤੋਂ ਉੱਪਰ ਉੱਠਿਆ, ਇੱਕ ਨਵਾਂ ਦਿਲ ਮੈਂ ਪਾ ਲਿਆ ਅਤੇ ਨਵਾਂ ਹੋ ਗਿਆ। ਸਿਗਰਟ ਪੀਣ ਦਾ ਮਨ, ਸਿਨੇਮਾ ਵੇਖਣ ਦਾ ਪਾਗਲਪਨ, ਸੰਸਾਰਿਕ ਤਰੀਕੇ ਨਾਲ ਜੀਣ ਦੀ ਆਸ ਪਰਮੇਸ਼ਵਰ ਨੇ ਉਸ ਦਿਨ ਮੇਰੇ ਜੀਵਨ ਚੋਂ ਪੂਰੀ ਤਰ੍ਹਾਂ ਕੱਢ ਦਿੱਤੀ। ਕੀ ਹੋਇਆ? ਉਸ ਦਿਨ ਦਿਲ ਦਾ ਪਰਿਵਰਤਨ ਹੋਇਆ। ਮੇਰੇ ਦਿਲ ਨੂੰ ਜਿਸ ਪਰਮੇਸ਼ਵਰ ਨੇ ਬਦਲਿਆ, ਅੱਜ ਉਹੀ ਪਰਮੇਸ਼ਵਰ ਤੁਹਾਡੇ ਦਿਲਾਂ ਨੂੰ ਵੀ ਬਦਲਣ ਦੇ ਲਈ ਤਿਆਰ ਆ। ਫਿਰ ਤੋਂ ਕਹਿ ਰਿਹਾ ਹਾਂ, ਤੁਹਾਡੇ ਦਿਲ ਦੇ ਬਦਲਾਵ ਤੋਂ ਬਿਨਾਂ ਜੇ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਸੁਣੋਗੇ ਤਾਂ ਫਿਰ ਉਹਨਾਂ ਵਚਨਾਂ ਦੇ ਅਨੁਸਾਰ ਵੀ ਤੁਸੀਂ ਨਹੀਂ ਚੱਲ ਸਕੋਗੇ। ਸੂਅਰ ਦਾ ਸੁਭਾਅ ਸੂਅਰ ਦਾ ਸੁਭਾਅ ਹੁੰਦਾ ਹੈ। ਤੁਸੀਂ ਉਸ ਨੂੰ ਕਿੰਨਾ ਵੀ ਪਿਆਰ ਕਰੋ ਜਾਂ ਉਹਦੇ ਕੋਲ ਆ ਕੇ ਤੁਸੀਂ ਉਸ ਨੂੰ ਕਿੰਨਾ ਵੀ ਕੁਝ ਦਿਓ, ਚਾਹੇ ਉਸ ਨੂੰ ਕਿਸੇ ਗੰਦੇ ਨਾਲੇ ਵਿੱਚੋਂ ਕੱਢ ਕੇ ਲੈ ਜਾਓ, ਕੀ ਕਰੇਗਾ? ਇੱਕੋ ਦਮ ਗੰਦੇ ਨਾਲੇ ਦੇ ਵੱਲ ਉਹ ਭੱਜੇਗਾ। ਤੁਸੀਂ ਸੂਅਰ ਨੂੰ ਪਾਲ ਰਹੇ ਹੋ, ਸੂਅਰ ਨੂੰ ਪਿਆਰ ਕਰਦੇ ਹੋ, ਤੁਸੀਂ ਉਸ ਨੂੰ ਖਵਾ ਰਹੇ ਹੋ, ਪਿਆ ਰਹੇ ਹੋ। ਤੁਹਾਨੂੰ ਇਹ ਸਮਝਣਾ ਚਾਹੀਦਾ ਹੈ ਨਾ। ਉਸ ਨੂੰ ਬਿਸਤਰ ਤੇ ਸੁਆਓ, ਫਿਰ ਵੀ ਉਹਦੇ ਲਈ ਤੁਸੀਂ ਕੁਝ ਵੀ ਕਰੋ, ਉਹ ਤੁਹਾਡੇ ਤੇ ਗੌਰ ਨਾ ਕਰੇਗਾ, ਕਿਉਂਕਿ ਉਸ ਨੂੰ ਗੰਦਗੀ ਚਾਹੀਦੀ ਹੈ। ਗੰਦਗੀ ਦਿਖੇਗੀ ਤਾਂ ਭੱਜੇਗਾ। ਇਹ ਉਹਦਾ ਸੁਭਾਅ ਹੈ। ਅਗਰ ਸੂਅਰ ਗੰਦਗੀ ਨੂੰ ਪਿਆਰ ਕੀਤੇ ਬਿਨਾਂ ਅਗਰ ਚਾਹੁੰਦੇ ਕਿ ਉਹ ਗੰਦਗੀ ਦੇ ਵਿੱਚ ਨਾ ਜਾਵੇ, ਉਹਦਾ ਦਿਲ ਬਦਲਣਾ ਪਵੇਗਾ। ਅੱਜ ਇਨਸਾਨ ਦਾ ਸੁਭਾਅ ਪਾਪਮਈ ਸੁਭਾਅ ਹੈ, ਪਾਪ ਦੇ ਲਈ ਦੌੜਨ ਵਾਲਾ ਸੁਭਾਅ ਹੈ, ਪਾਪ ਨੂੰ ਪੂਰੀ ਲਾਲਸਾ ਦੇ ਨਾਲ ਕਰਨ ਵਾਲਾ ਸੁਭਾਅ ਹੈ। ਐਸਾ ਮਨੁੱਖ ਪਵਿੱਤਰ ਕੀਤਾ ਜਾਵੇ ਜਾਂ ਪਵਿੱਤਰ ਜੀਵਨ ਜੀਣਾ ਹੈ, ਮਜ਼ਬੂਤ ਫੈਸਲੇ ਨਾਲ ਪਵਿੱਤਰ ਸ਼ਾਸਤਰ 'ਚ ਲਿਖੇ ਗਏ ਪਰਮੇਸ਼ਵਰ ਦੇ ਵਚਨਾਂ ਦੇ ਅਨੁਸਾਰ ਉਸ ਨੂੰ ਚੱਲਣਾ ਪਵੇਗਾ।
ਇਹ ਸੋਚ ਕੇ ਜੇ ਵਚਨਾਂ ਦੇ ਮੁਤਾਬਿਕ ਚੱਲਣ ਦੀ ਸਾਮਰਥ ਚਾਹੁੰਦੇ ਹੋ ਤਾਂ ਜੇ ਮਨ ਬਦਲ ਗਿਆ ਤਾਂ ਹੀ ਹੋ ਸਕਦਾ ਹੈ। ਜੇ ਪਰਮੇਸ਼ਵਰ ਦਾ ਆਤਮਾ ਸਾਡੇ ਵਿੱਚ ਨਹੀਂ ਹੈ, ਫਿਰ ਅਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲ ਕਦੇ ਵੀ ਨਹੀਂ ਸਕਦੇ। ਜਦੋਂ ਪਰਮੇਸ਼ਵਰ ਦਾ ਆਤਮਾ ਸਾਡੇ ਵਿੱਚ ਵਾਸ ਕਰੇਗਾ, ਸਾਡਾ ਦਿਲ ਨਰਮ ਦਿਲ ਹੋਏਗਾ, ਸਖਤ ਦਿਲ ਨਹੀਂ ਹੋਏਗਾ। ਬਾਈਬਲ 'ਚ ਇਸ ਤਰ੍ਹਾਂ ਲਿਖਿਆ ਹੈ, ਯਸ਼ਾਇਆ ਸਤਵੰਜਾ ਦੀ ਪੰਦਰਾਂ, ਕਿਉਂਕਿ ਜੋ ਮਹਾਨ, ਉੱਤਮ ਅਤੇ ਹਮੇਸ਼ਾ ਸਥਿਰ ਰਹਿੰਦਾ ਹੈ ਅਤੇ ਜਿਸ ਦਾ ਨਾਮ ਪਵਿੱਤਰ ਹੈ, ਇਹ ਆਖਦਾ ਹੈ ਕਿ ਮੈਂ ਉੱਚੇ ਤੇ ਅਤੇ ਪਵਿੱਤਰ ਸਥਾਨ ਤੇ ਵਾਸ ਕਰਦਾ ਹਾਂ, ਉਸ ਦੇ ਨਾਲ ਵੀ ਰਹਿੰਦਾ ਹਾਂ ਜੋ ਹਲੀਮ ਅਤੇ ਦੀਨ ਹੈ। ਨਮਰ ਲੋਕਾਂ ਦੇ ਦਿਲ ਅਤੇ ਦੁਖੀ ਮਨ ਦੇ ਲੋਕਾਂ ਨੂੰ ਮੈਂ ਖੁਸ਼ ਕਰਾਂ। ਮੈਂ ਮਹਾਨ ਹਾਂ, ਮੈਂ ਉੱਤਮ ਹਾਂ, ਮੈਂ ਪਵਿੱਤਰ ਹਾਂ, ਮੈਂ ਹਮੇਸ਼ਾ ਸਥਿਰ ਰਹਿਣ ਵਾਲਾ ਯਹੋਵਾ ਹਾਂ, ਲੇਕਿਨ ਫਿਰ ਵੀ ਨਮਰ ਅਤੇ ਦੁਖੀ ਅਤੇ ਪਰੇਸ਼ਾਨ ਲੋਕਾਂ ਦੇ ਨੇੜੇ ਮੈਂ ਰਹਿੰਦਾ ਹਾਂ। ਤੁਹਾਡੇ ਵਿੱਚੋਂ ਕਿੰਨੇ ਚਾਹੁੰਦੇ ਆ ਕਿ ਪਰਮੇਸ਼ਵਰ ਮੇਰੇ ਨਾਲ ਰਵੇ? ਜੇ ਚਾਹੁੰਦੇ ਆ ਤਾਂ ਆਪਣੇ ਹੱਥਾਂ ਨੂੰ ਵਿਖਾਓ। Thank you. ਜੇ ਪਰਮੇਸ਼ਵਰ ਨੇ ਸਾਡੇ ਨੇੜੇ ਅਤੇ ਸਾਡੇ ਕੋਲ ਰਹਿਣਾ ਹੈ ਤਾਂ ਜੋ ਸਾਡੇ 'ਚ ਪਰਮੇਸ਼ਵਰ ਵੇਖਣਾ ਚਾਹੁੰਦਾ, ਉਹ ਮਨ, ਉਹ ਦਿਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ? ਦੱਸੋ, ਬੋਲੋ। ਕ੍ਰੋਧੀਪਨ, ਘਮੰਡ ਨਾਲ ਭਰਿਆ ਹੋਇਆ, ਕ੍ਰੋਧੀਆਂ ਦੇ ਨਾਲ ਪਰਮੇਸ਼ਵਰ ਵਾਸ ਕਰ ਸਕੇ ਇਹ ਨਹੀਂ ਹੋ ਸਕਦਾ। ਉਹ ਮਹਾਨ ਪਰਮੇਸ਼ਵਰ ਹੈ, ਉੱਤਮ ਪਰਮੇਸ਼ਵਰ ਹੈ, ਸਦਾ ਵਾਸ ਕਰਨ ਵਾਲਾ ਪਰਮੇਸ਼ਵਰ ਹੈ, ਲੇਕਿਨ ਫਿਰ ਵੀ ਦੀਨ ਅਤੇ ਦੁਖੀ ਮਨ ਵਾਲੇ ਲੋਕਾਂ ਦੇ ਕੋਲ ਰਹਿੰਦਾ ਹੈ। ਜੇ ਚਾਹੁੰਦੇ ਹੋ ਕਿ ਅਦਭੁਤ ਪਰਮੇਸ਼ਵਰ ਤੁਹਾਡੇ ਨਾਲ ਰਵੇ ਤਾਂ ਘਮੰਡ ਨੂੰ ਦੂਰ ਕਰ ਦਿਓ। ਗੁੱਸੇ ਨਾਲ ਗੱਲ ਨਾ ਕਰੋ, ਹੰਕਾਰ ਨਾਲ ਗੱਲ ਨਾ ਕਰੋ, ਘਮੰਡ ਨੂੰ ਜਗ੍ਹਾ ਨਾ ਦਿਓ। ਦੀਨ ਹੋ ਕੇ ਰਹੋ ਅਤੇ ਨਮਰ ਹੋ ਕੇ ਰਹੋ। ਇਹ ਪਰਮੇਸ਼ਵਰ ਦਾ ਚਾਹੁਣ ਵਾਲਾ ਮਨ ਹੈ। ਮੇਰੇ ਭੈਣੋ ਅਤੇ ਭਰਾਵੋ, ਦੀਨਤਾ ਯਾਨੀ ਇਹਦਾ ਅਰਥ ਕੀ ਆ? ਨਮਰ ਸੁਭਾਅ। ਸਾਡੇ ਬਾਰੇ ਜੇ ਕੋਈ ਬੁਰੀ ਗੱਲ ਕਰੇ ਤਾਂ ਉਸ ਗੱਲ ਨੂੰ ਅਸੀਂ ਬਰਦਾਸ਼ਤ ਨਹੀਂ ਕਰਦੇ ਆ ਨਾ। ਜਾਣਦੇ ਹੋ ਕਿਉਂ? ਚਾਹੇ ਕੋਈ ਤੁਹਾਡੇ ਅਹਿਮ ਨੂੰ ਨੀਚਾ ਕਰੇ ਅਤੇ ਤੁਸੀਂ ਕੀ ਸੋਚਦੇ ਹੋ? ਸਹਿ ਨਹੀਂ ਪਾਉਂਦੇ ਅਤੇ ਉਹ ਮੇਰੇ ਬਾਰੇ ਕੀ ਸੋਚਦਾ ਹੈ? ਹੈਂ? ਘਮੰਡ, ਹੰਕਾਰ, ਮੇਰਾ, ਮੈਂ, ਮੇਰਾ। ਜਦ ਤੱਕ ਇਹ ਤੁਹਾਡੇ ਵਿੱਚ ਹੋਵੇਗਾ, ਤਾਂ ਪਰਮੇਸ਼ਵਰ ਤੁਹਾਡੇ ਵੱਲ ਨਿਗਾਹ ਕਦੇ ਵੀ ਨਹੀਂ ਕਰੇਗਾ। ਪ੍ਰਭੂ ਦੇ ਮਹਾਨ ਸੇਵਕ ਪੌਲੁਸ ਨੇ ਇਹ ਵਚਨ ਲਿਖਿਆ ਹੈ, ਗਲਤੀਆਂ ਦੀ ਪੱਤਰੀ ਦੂਸਰਾ ਅਧਿਆਇ ਵੀਹਵਾਂ ਵਚਨ, ਮੈਂ ਮਸੀਹ ਦੇ ਨਾਲ ਸਲੀਬ ਤੇ ਚੜ੍ਹਾਇਆ ਗਿਆ ਹਾਂ, ਹੁਣ ਮੈਂ ਜਿਉਂਦਾ ਨਹੀਂ ਹਾਂ, ਮੈਂ ਜਿਉਂਦਾ ਨਹੀਂ ਹਾਂ, ਹੁਣ ਜੀਣ ਵਾਲਾ ਮੈਂ ਹਾਂ। ਮੈਂ ਅਹੰਕਾਰਾ, ਮੈਂ ਰੂਪੀ ਘਮੰਡ ਸਲੀਬ ਤੇ ਚੜ੍ਹਾਇਆ ਜਾਣਾ ਹੈ। ਤਾਂ ਹੀ ਤੁਸੀਂ ਮਸੀਹ ਦੀ ਸੇਵਾ ਕਰੋਗੇ, ਤਾਂ ਹੀ ਮਸੀਹ ਤੁਹਾਡੇ ਵੱਲ ਨਿਗਾਹ ਕਰੇਗਾ। ਅੱਜ ਕੁਝ ਲੋਕਾਂ ਦੇ ਵਿੱਚ ਘਮੰਡ ਆ, ਉਹ ਘਮੰਡ ਜਦ ਤੱਕ ਤੁਹਾਡੇ 'ਚ ਰਹੇਗਾ, ਇਹ ਘਮੰਡ ਪਰਮੇਸ਼ਵਰ ਦੀਆਂ ਆਸ਼ੀਸ਼ਾਂ ਦੇ ਲਈ ਰੁਕਾਵਟ ਬਣਦਾ ਰਹੇਗਾ। ਯਾਦ ਰੱਖੋ, ਕੁਝ ਲੋਕਾਂ ਨੂੰ ਪੜ੍ਹਾਈ ਦਾ ਘਮੰਡ ਅਤੇ ਕੁਝ ਲੋਕਾਂ ਨੂੰ ਆਪਣੀ ਪੋਸਟ ਦਾ ਘਮੰਡ, ਪੋਜੀਸ਼ਨ ਦੇ ਬਾਰੇ ਘਮੰਡ, ਟੈਲੈਂਟ ਦੇ ਬਾਰੇ ਘਮੰਡ ਜਾਂ ਫਿਰ ਪ੍ਰਾਪਰਟੀ ਦਾ ਘਮੰਡ। ਜੇ ਕਿਸੇ ਨੂੰ ਹੈ ਤਾਂ ਖਬਰਦਾਰ, ਵਚਨ ਕਹਿੰਦਾ ਹੈ, ਦੀਨ ਅਤੇ ਦੁਖੀ ਲੋਕਾਂ ਦੇ ਨੇੜੇ ਪਰਮੇਸ਼ਵਰ ਵਾਸ ਕਰਦਾ ਹੈ, ਲੇਕਿਨ ਘਮੰਡੀਆਂ ਤੋਂ ਪਰਮੇਸ਼ਵਰ ਬਹੁਤ ਹੀ ਦੂਰ ਰਹਿੰਦਾ ਹੈ। ਨਾਸ਼ ਹੋਣ ਤੋਂ ਪਹਿਲਾਂ ਕੀ ਆਉਂਦਾ ਹੈ? ਘਮੰਡ। ਠੀਕ ਆ। ਅਤੇ ਮਹਿਮਾ ਪਾਉਣ ਤੋਂ ਪਹਿਲਾਂ ਨਮਰਤਾ। ਜੋ ਵਿਅਕਤੀ ਨਮਰ ਹੁੰਦਾ ਹੈ ਉਹ ਯਾਨੀ ਆਗਿਆਕਾਰੀ ਹੁੰਦਾ ਹੈ। ਕੀ ਮਤਲਬ ਆ? ਸੁਣਨ ਵਾਲਾ ਸੁਭਾਅ ਹੀ ਗੱਲ ਗੱਲ ਨੂੰ ਸਮਝਦਾ ਹੈ। ਗੱਲ ਸੁਣੇ ਬਿਨਾਂ ਜੋ ਵਿਰੋਧ ਕਰਦੇ ਆ, ਜੋ ਭੜਕਦੇ ਆ, ਅਤੇ ਇਹ ਨਮਰਤਾ ਦੀ ਨਿਸ਼ਾਨੀ ਨਹੀਂ ਆ। ਤੇਰੀ ਗੱਲ ਮੈਂ ਕਿਉਂ ਸੁਣਾਂ? ਕਿਉਂ ਤੂੰ ਜੋ ਕਹਿ ਰਿਹਾ ਉਹ ਮੈਂ ਕਰਨਾ ਹੈ? ਕੀ ਸਮਝ ਰਿਹਾ ਹੈ? ਇਹ ਘਮੰਡ ਤੋਂ ਨਿਕਲਣ ਵਾਲੀਆਂ ਗੱਲਾਂ ਹੈ। ਕਿ ਤੈਨੂੰ ਹਿਸਾਬ ਦਵਾਂ? ਤੂੰ ਜੋ ਕਹੇਂਗਾ ਉਹੀ ਕਰਾਂਗਾ ਮੈਂ। ਤੇਰੇ ਤੇ ਮੇਰੇ ਵਿੱਚ ਕੀ ਫਰਕ ਆ? ਵੇਖ, ਤੂੰ ਕੱਲ੍ਹ ਆਇਆ ਹੈ, ਮੈਂ ਇਸੇ ਕੰਪਨੀ 'ਚ ਦਸ ਸਾਲ ਕੰਮ ਕਰ ਰਿਹਾ ਹਾਂ। ਐਸੇ ਲੋਕ ਨਹੀਂ ਆ। ਘਮੰਡ। ਪਿਆਰਿਓ, ਸੀ ਐਸ ਲੂਇਸ ਨਾਮ ਦਾ ਪ੍ਰਭੂ ਦਾ ਮਹਾਨ ਸੇਵਕ ਸੀ, ਚੰਗਾ ਭਗਤ ਸੀ, ਸੇਵਕ ਸੀ। ਉਸਨੇ ਕਈ ਵਧੀਆ ਕਿਤਾਬਾਂ ਵੀ ਲਿਖੀਆਂ ਸੀ। ਉਹਨਾਂ ਦੀ ਸੇਵਾ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਉਹ ਆਪਣੇ ਮਿੱਤਰ ਨਾਲ ਗੱਲ ਕਰ ਰਹੀ ਸੀ। ਉਹਨਾਂ ਨੇ ਕਿਹਾ, ਤੇਰੇ ਵਿੱਚ ਥੋੜ੍ਹਾ ਜਿਹਾ ਘਮੰਡ ਹੈ, ਜੇ ਉਹ ਘਮੰਡ ਘਟ ਜਾਏਗਾ ਤਾਂ ਵਧੀਆ ਹੋਏਗਾ। ਹੈਲੋ, ਮੇਰੇ ਵਿੱਚ ਘਮੰਡ? ਇੱਕ ਗੱਲ ਜਾਣਦੇ ਹੋ, ਘਮੰਡੀ ਔਰਤ ਨੂੰ ਵੇਖ ਕੇ, ਤੂੰ ਕਿਉਂ ਇੰਨੀ ਘਮੰਡੀ ਆ? ਮੈਨੂੰ ਕਿਉਂ ਘਮੰਡ ਹੈ? ਕਹਿੰਦੀ ਹੈ, ਤੇਰੇ ਵਿੱਚ ਇੰਨਾ ਘਮੰਡ ਕਿਉਂ ਆ? ਮੇਰੇ ਵਿੱਚ ਬਿਲਕੁਲ ਵੀ ਨਹੀਂ ਆ, ਤੇਰੇ ਵਿੱਚ ਆ। ਘਮੰਡੀ ਲੋਕ ਆਪਣੇ ਘਮੰਡ ਦੇ ਬਾਰੇ ਸੁਣਦੇ ਨਹੀਂ ਆ, ਬਿਲਕੁਲ ਵੀ ਗ੍ਰਹਿਣ ਨਹੀਂ ਕਰਦੇ। ਜੇ ਤੁਹਾਡੇ ਵਿੱਚ ਘਮੰਡ ਹੈ ਤਾਂ ਤੁਸੀਂ ਆਪਣੀ ਗਲਤੀ ਨੂੰ ਕਦੇ ਵੀ ਮੰਨੋਗੇ ਨਹੀਂ ਆ। ਜੋ ਨਮਰ ਵਿਅਕਤੀ ਹੈ ਉਹ ਆਗਿਆਕਾਰੀ ਹੁੰਦਾ ਹੈ। ਜੋ ਘਮੰਡੀ ਆ ਉਹ ਆਗਿਆਕਾਰੀ ਨਹੀਂ ਹੁੰਦਾ ਅਤੇ ਨਾ ਕੋਈ ਗੱਲ ਨੂੰ ਸੁਣਦਾ ਹੈ।
ਅਤੇ ਨਾ ਗੱਲ ਮੰਨਣ ਵਾਲਾ ਹੋ ਸਕਦਾ ਹੈ। ਪੌਲੁਸ ਨੇ ਕੀ ਕਿਹਾ ਜਾਣਦੇ ਹੋ? ਸਲੀਬ ਤੇ ਚੜ੍ਹਾਏ ਜਾਏ ਬਿਨਾਂ ਅਸੀਂ ਪਰਮੇਸ਼ਵਰ ਦੀਆਂ ਆਸ਼ੀਸ਼ਾਂ ਨੂੰ ਨਹੀਂ ਪਾ ਸਕਦੇ। ਇਨਸਾਨ ਇੱਥੋਂ ਤੱਕ ਆ ਗਿਆ ਹੈ, ਇਹ ਕਹਿੰਦਾ ਹੈ ਮੈਂ ਹੀ ਮਹਾਨ ਹਾਂ, ਮੈਂ ਹੀ ਪਰਮਾਤਮਾ ਹਾਂ, ਮੈਂ ਸਭ ਤੋਂ ਵੱਡਾ ਹਾਂ। ਅੱਜ ਦੇ ਇਨਸਾਨ ਦੇ ਵਿੱਚ ਇਸ ਤਰ੍ਹਾਂ ਦੀ ਸੋਚ ਆ ਗਈ ਆ, ਮੈਂ ਮਹਾਨ ਹਾਂ, ਮੇਰੇ ਤੋਂ ਵੱਡਾ ਕੌਣ ਹੈ ਦੱਸੋ, ਮੇਰੇ ਤੋਂ ਵੱਧ ਕੇ ਕੌਣ ਆ? ਐਸੀਆਂ ਮਹਾਨਤਾਵਾਂ ਨਹੀਂ ਚਾਹੀਦੀਆਂ ਅਤੇ ਤੁਹਾਨੂੰ ਪਤਾ ਵੀ ਨਹੀਂ ਚੱਲੇਗਾ, ਇਹਦੇ ਨਾਲ ਤੁਹਾਡਾ ਨੁਕਸਾਨ ਹੋ ਜਾਵੇਗਾ। ਭੈਣੋ ਅਤੇ ਭਰਾਵੋ, ਜੋ ਵੀ ਪਰਮੇਸ਼ਵਰ ਕਹਿ ਰਹੇ ਆ, ਜੋ ਦੀਨ ਆ, ਜੋ ਨਮਰ ਹੈ, ਜੋ ਟੁੱਟਿਆ ਹੋਇਆ ਹੈ ਅਤੇ ਜੋ ਦੁਖੀ ਦਿਲ ਦਾ ਹੈ, ਉਸ ਨੂੰ ਮੈਂ ਆਨੰਦਿਤ ਕਰਾਂਗਾ। ਸੋ ਟੁੱਟਿਆ ਅਤੇ ਪੀਸਿਆ ਹੋਇਆ ਮਨ ਕੀ ਕਰਦਾ ਹੈ ਦੱਸੋ? ਪਰਮੇਸ਼ਵਰ ਦੀ ਹਜ਼ੂਰੀ 'ਚ ਟੁੱਟਿਆ ਤੇ ਪੀਸਿਆ ਹੋਇਆ ਮਨ ਜੋ ਰੋ ਕੇ ਪ੍ਰਾਰਥਨਾ ਕਰਦਾ ਹੈ। ਜ਼ਬੂਰ ਇਕਵੰਜਾ ਸਤਾਰਵਾਂ ਵਚਨ, ਟੁੱਟਿਆ ਤੇ ਪਿਸਿਆ ਹੋਇਆ ਮਨ ਪਰਮੇਸ਼ਵਰ ਦੇ ਯੋਗ ਕੀ ਆ? ਬਲੀਦਾਨ ਆ। ਸਾਡੇ ਬਲੀਦਾਨਾਂ ਤੋਂ ਵੱਧ ਕੇ ਪਰਮੇਸ਼ਵਰ ਦੇ ਯੋਗ ਬਲੀਦਾਨ ਕੀ ਆ ਦੱਸੋ? ਟੁੱਟਿਆ ਤੇ ਪਿਸਿਆ ਹੋਇਆ ਮਨ। ਘਮੰਡੀਆਂ ਦਾ ਦਿਲ ਨਾ ਤਾਂ ਨਾ ਟੁੱਟਿਆ ਹੁੰਦਾ ਨਾ ਪਿਸਿਆ ਹੁੰਦਾ। ਟੁੱਟੇ ਤੇ ਪਿਸੇ ਹੋਏ ਮਨ ਤੋਂ ਹੰਝੂਆਂ ਦੀ ਪ੍ਰਾਰਥਨਾ ਨਿਕਲੇਗੀ। ਟੁੱਟੇ ਤੇ ਪਿਸੇ ਹੋਏ ਮਨ ਤੋਂ ਹੀ ਪਸ਼ਚਾਤਾਪ ਦੀ ਪ੍ਰਾਰਥਨਾ ਨਿਕਲੇਗੀ। ਦੂਸਰਾ ਕੁਰਿੰਥੀਆਂ ਸੱਤਵਾਂ ਅਧਿਆਇ ਦਸਵਾਂ ਵਚਨ, ਕਿਉਂਕਿ ਪਰਮੇਸ਼ਵਰ ਭਗਤੀ ਦਾ ਸ਼ੋਕ ਐਸਾ ਪਸ਼ਚਾਤਾਪ ਦਿੰਦਾ ਹੈ ਜਿਸ ਦਾ ਪਰਿਣਾਮ ਉੱਧਾਰ ਹੈ। ਇਹ ਸ਼ੋਕ ਕੀ ਪੈਦਾ ਕਰਦਾ ਹੈ ਦੱਸੋ? ਪਸ਼ਚਾਤਾਪ ਪੈਦਾ ਕਰਦਾ ਹੈ, ਤੁਹਾਡੇ ਮਨ ਨੂੰ ਬਦਲਦਾ ਹੈ, ਯਾਨੀ ਉਹ ਸਰੀਰਕ ਦੁੱਖ ਪੈਦਾ ਨਹੀਂ ਕਰਦਾ, ਆਤਮਾ ਦਾ ਦੁੱਖ ਪੈਦਾ ਕਰਦਾ ਹੈ। ਇਹ ਦੁੱਖ ਨਾਲ ਭਰਿਆ ਨਹੀਂ ਆ, ਤਕਲੀਫ ਨਾਲ ਭਰਿਆ ਨਹੀਂ ਆ, ਪਸ਼ਚਾਤਾਪ ਨਾਲ ਭਰਿਆ ਹੈ। ਐਗਜ਼ਾਮ ਵਿੱਚ ਫੇਲ ਹੋਣ ਤੇ ਦੁੱਖ ਹੁੰਦਾ ਹੈ, ਪਰੇਸ਼ਾਨੀ ਹੁੰਦੀ ਆ। ਵਿਆਹ ਕੈਂਸਲ ਹੋਣ ਤੇ ਦੁੱਖ ਹੁੰਦਾ, ਤਕਲੀਫ ਹੁੰਦੀ ਆ। ਪਰ ਇਹ ਦੁੱਖ ਉਸ ਤਰ੍ਹਾਂ ਦਾ ਨਹੀਂ ਆ। ਇਹ ਪਰਮੇਸ਼ਵਰ ਦੀ ਭਗਤੀ ਦਾ ਕੀ ਆ? ਦੁੱਖ ਹੈ ਜੋ ਪਸ਼ਚਾਤਾਪ ਲੈ ਕੇ ਆਉਂਦਾ ਹੈ, ਜਿਹਦਾ ਨਤੀਜਾ ਉੱਧਾਰ ਹੈ। ਮੈਂ ਪੁੱਛਦਾ ਹਾਂ, ਕੋਈ ਸਾਡੇ ਵਿਚਕਾਰ ਹੈ ਜੋ ਰੋ ਕੇ ਆਪਣੇ ਗੁਨਾਹਾਂ ਨੂੰ ਮੰਨ ਰਿਹਾ ਹੈ, ਰੋ ਕੇ ਜਿਸ ਨੇ ਹੰਝੂਆਂ ਦੇ ਨਾਲ ਆਪਣਾ ਜੀਵਨ ਪ੍ਰਭੂ ਨੂੰ ਅਰਪਣ ਕਰ ਦਿੱਤਾ? ਕਹਿਣ ਵਾਲਾ ਹੈ ਤਾਂ ਆਪਣੇ ਹੱਥ ਵਿਖਾਓ, ਜਿਨ੍ਹਾਂ ਨੇ ਰੋ ਰੋ ਕੇ ਆਪਣੇ ਗੁਨਾਹਾਂ ਨੂੰ ਮੰਨਿਆ ਹੈ, ਜਿਸ ਨੇ ਪ੍ਰਭੂ ਨੂੰ ਆਪਣਾ ਜੀਵਨ ਦਿੱਤਾ, ਐਸਾ ਕੋਈ ਹੈ? ਬੜੀ ਖੁਸ਼ੀ ਦੀ ਗੱਲ ਆ, ਹਜ਼ਾਰਾਂ ਲੋਕ ਆਪਣੇ ਹੱਥਾਂ ਨੂੰ ਵਿਖਾ। ਤਾਂ ਫਿਰ ਸੁਣੋ, ਟੁੱਟਿਆ ਤੇ ਪਿਸਿਆ ਹੋਇਆ ਮਨ ਹੀ ਪਰਮੇਸ਼ਵਰ ਦੇ ਯੋਗ ਬਲੀਦਾਨ ਹੈ, ਯਾਨੀ ਦਾਨ ਹੈ। ਤੁਹਾਡਾ ਮਨ ਜਿੰਨਾ ਹਲੀਮ ਹੋਏਗਾ, ਜਿੰਨਾ ਦੀਨ ਹੋਏਗਾ, ਓਨਾ ਟੁੱਟੇ ਅਤੇ ਪਿਸੇ ਹੋਏ ਮਨ ਨਾਲ ਤੁਸੀਂ ਪ੍ਰਾਰਥਨਾ ਕਰ ਸਕੋਗੇ। ਜਿਹਦਾ ਮਨ ਟੁੱਟਿਆ ਤੇ ਪਿਸਿਆ ਹੋਇਆ ਹੁੰਦਾ ਹੈ, ਉਹ ਆਸਾਨੀ ਨਾਲ ਰੋ ਰੋ ਕੇ ਪ੍ਰਾਰਥਨਾ ਕਰ ਸਕਦੇ ਆ। ਪ੍ਰਭੂ ਦਾ ਦਾਸ ਯਰਮੀਆ ਕੀ ਕਹਿ ਰਿਹਾ ਹੈ? ਜਦ ਮੈਂ ਆਪਣੇ ਨਾਸ਼ ਹੋਣ ਵਾਲੇ ਲੋਕਾਂ ਨੂੰ ਵੇਖਦਾ ਹਾਂ, ਭਲੇ ਮੇਰਾ ਸਿਰ ਜਲ ਹੀ ਜਲ ਅਤੇ ਮੇਰੀਆਂ ਅੱਖਾਂ ਹੰਝੂਆਂ ਦਾ ਸੋਤਾ ਹੁੰਦੀਆਂ। ਉਸ ਤੋਂ ਬਾਅਦ ਸਤਾਰਵਾਂ ਵਚਨ, ਸੈਨਾਵਾਂ ਦਾ ਯਹੋਵਾ ਇਹ ਆਖਦਾ ਹੈ, ਸੋਚੋ ਅਤੇ ਵਿਰਲਾਪ ਕਰਨ ਵਾਲਿਆਂ ਨੂੰ ਬੁਲਵਾਓ, ਸਮਝਦਾਰ ਔਰਤਾਂ ਨੂੰ ਸੱਦਾ ਭੇਜੋ, ਉਹ ਫੁਰਤੀ ਕਰਕੇ ਸਾਡੇ ਲਈ ਸ਼ੋਕ ਦਾ ਗੀਤ ਗਾਵੇ, ਤਾਂ ਕਿ ਸਾਡੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲਣ ਅਤੇ ਸਾਡੀਆਂ ਪਲਕਾਂ ਜਲ ਬਹਾਵੇ। ਸਿਯੋਨ ਤੋਂ ਸ਼ੋਕ ਦਾ ਇਹ ਗੀਤ ਸੁਣਾਈ ਦਿੰਦਾ ਹੈ। ਅਸੀਂ ਕਿਵੇਂ ਨਾਸ਼ ਹੋ ਗਏ, ਸਾਨੂੰ ਕਿਉਂ ਸ਼ਰਮਿੰਦਗੀ ਪੈ ਗਈ? ਕਿਉਂਕਿ ਸਾਨੂੰ ਆਪਣਾ ਦੇਸ਼ ਛੱਡਣਾ ਪਿਆ ਅਤੇ ਸਾਡੇ ਘਰ ਤੋੜ ਦਿੱਤੇ ਗਏ ਆ। ਇਸੇ ਲਈ ਹੇ ਔਰਤੋ, ਯਹੋਵਾ ਦਾ ਇਹ ਵਚਨ ਸੁਣੋ ਅਤੇ ਉਸ ਦੀ ਇਹ ਆਗਿਆ ਮੰਨੋ। ਤੁਸੀਂ ਆਪਣੀਆਂ ਆਪਣੀਆਂ ਧੀਆਂ ਨੂੰ ਸ਼ੋਕ ਦਾ ਗੀਤ ਅਤੇ ਆਪਣੀਆਂ ਆਪਣੀਆਂ ਗੁਆਂਢਣਾਂ ਨੂੰ ਵਿਰਲਾਪ ਦਾ ਗੀਤ ਸੁਣਾਓ, ਕਿਉਂਕਿ ਮੌਤ ਸਾਡੀਆਂ ਖਿੜਕੀਆਂ ਵਿੱਚੋਂ ਹੋ ਕੇ ਸਾਡੇ ਮਹਿਲਾਂ 'ਚ ਆ ਵੜੀ ਆ, ਕਿ ਸਾਡੀਆਂ ਸੜਕਾਂ ਤੇ ਬੱਚਿਆਂ ਨੂੰ ਅਤੇ ਚੌਂਕਾਂ ਤੇ ਜਵਾਨਾਂ ਨੂੰ ਮਿਟਾ ਦਵੇ। ਮੌਤ ਆਉਣ ਵਾਲੀ ਆ, ਬੱਚਿਆਂ ਨੂੰ ਉਹ ਮੌਤ ਨਾਸ਼ ਕਰਨ ਵਾਲੀ ਆ, ਜਵਾਨਾਂ ਨੂੰ ਉਹ ਮੌਤ ਮਿਟਾਉਣ ਵਾਲੀ ਆ। ਸਾਡੇ ਘਰਾਂ 'ਚ, ਸਾਡੇ ਪਰਿਵਾਰਾਂ 'ਚ, ਸਾਡੇ ਮੁਹੱਲਿਆਂ 'ਚ, ਸਾਡੀਆਂ ਖਿੜਕੀਆਂ ਦੇ ਵਿੱਚੋਂ ਸ਼ਰਾਪ ਆਉਣ ਵਾਲਾ ਹੈ, ਮੌਤ ਆਉਣ ਵਾਲੀ ਆ, ਨਾਸ਼ ਆਉਣ ਵਾਲਾ ਹੈ, ਕਸ਼ਟ ਆਉਣ ਵਾਲਾ ਹੈ। ਦੁਸ਼ਮਣ ਦੇ ਜਾਲ ਵਿੱਚ ਸਾਡੇ ਬੱਚੇ ਫਸਣ ਜਾ ਰਹੇ ਆ। ਰੋਣ ਵਾਲਿਆਂ ਨੂੰ ਬੁਲਾਓ, ਹੰਝੂ ਬਹਾਉਣ ਵਾਲਿਆਂ ਨੂੰ ਬੁਲਾਓ। ਭੈਣੋ ਅਤੇ ਭਰਾਵੋ, ਯੀਸ਼ੂ ਨੇ ਕਿਹਾ ਸੀ, ਮੇਰੇ ਲਈ ਤੁਸੀਂ ਨਾ ਰੋਵੋ, ਆਪਣੇ ਆਪ ਆਪਣੇ ਬੱਚਿਆਂ ਦੇ ਲਈ ਰੋਵੋ। ਅੱਜ ਬੱਚਿਆਂ ਲਈ ਰੋਣ ਵਾਲੀਆਂ ਮਾਤਾਵਾਂ ਚਾਹੀਦੀਆਂ। ਵਿਲਾਪ ਗੀਤ ਦੂਸਰਾ ਅਧਿਆਇ ਉੱਨੀਵਾਂ ਵਚਨ, ਰਾਤ ਦੇ ਹਰ ਪਹਿਰ ਦੀ ਸ਼ੁਰੂਆਤ 'ਚ ਉੱਠ ਕੇ ਚਿੱਲਾਇਆ ਕਰ, ਪ੍ਰਭੂ ਦੇ ਸਾਹਮਣੇ ਆਪਣੀਆਂ ਮਨ ਦੀਆਂ ਗੱਲਾਂ ਨੂੰ ਧਾਰਾ ਦੀ ਤਰ੍ਹਾਂ ਉਡੇਲ। ਤੇਰੇ ਬਾਲ ਬੱਚੇ ਜੋ ਹਰ ਸੜਕ ਦੇ ਕੰਢੇ ਤੇ ਭੁੱਖ ਦੇ ਕਾਰਨ ਮੂਰਛਿਤ ਹੋ ਰਹੇ ਆ, ਉਹਨਾਂ ਦੇ ਪ੍ਰਾਣ ਦੇ ਬਚਾਵ ਦੇ ਲਈ ਆਪਣੇ ਹੱਥ ਉਹਦੇ ਵੱਲ ਫੈਲਾ। ਬੱਚਿਆਂ ਦੇ ਲਈ, ਬੱਚਿਆਂ ਦੀ ਭਲਾਈ ਦੇ ਲਈ, ਬੱਚਿਆਂ ਦੇ ਭਵਿੱਖ ਦੇ ਲਈ ਬੱਚਿਆਂ ਦੇ ਜੀਵਨ ਦੇ ਲਈ ਹੰਝੂ ਬਹਾਉਣ ਵਾਲੇ ਚਾਹੀਦੇ ਆ। ਪਰਮੇਸ਼ਵਰ ਕਹਿ ਰਿਹਾ, ਹੰਝੂ ਬਹਾਉਣੇ ਸਿੱਖੋ, ਵਿਰਲਾਪ ਕਰਦੇ ਹੋਏ ਪ੍ਰਾਰਥਨਾ ਕਰਨਾ ਸਿੱਖੋ। ਨਾਸ਼ ਆਉਣ ਵਾਲਾ ਹੈ, ਬਰਬਾਦੀ ਆਉਣ ਵਾਲੀ ਆ, ਨਰਕ 'ਚ ਪਹੁੰਚਾਉਣ ਵਾਲੇ ਸ਼ੈਤਾਨ ਦਾ ਜਾਲ ਅਤੇ ਫੰਦਾ ਬੱਚਿਆਂ ਨੂੰ ਫਸਾਉਣ ਜਾ ਰਿਹਾ ਹੈ। ਬੱਚਿਆਂ ਲਈ ਪ੍ਰਾਰਥਨਾ ਕਰਨ ਵਾਲੇ ਚਾਹੀਦੇ ਆ। ਰਾਤ ਦੇ ਹਰ ਪਹਿਰ ਵਿੱਚ ਉੱਠ ਉੱਠ ਕੇ ਆਪਣੇ ਬੱਚਿਆਂ ਦੇ ਲਈ ਹੰਝੂ ਬਹਾ। ਅੱਜ ਰੋਣ ਵਾਲੇ ਚਾਹੀਦੇ ਆ ਬੱਚਿਆਂ ਦੇ ਲਈ, ਉਹਨਾਂ ਦੇ ਭਵਿੱਖ ਦੇ ਲਈ ਹੰਝੂ ਬਹਾਉਣ ਵਾਲੇ ਮਾਂ-ਬਾਪ ਚਾਹੀਦੇ ਆ। ਜੇ ਤੁਸੀਂ ਸਾਡੇ ਲਈ ਹੰਝੂ ਬਹਾਓਗੇ, ਰੋਵੋਗੇ ਤਾਂ ਸਾਡੇ ਜੀਵਨ ਚੰਗੇ ਹੋਣਗੇ, ਸਾਡੇ ਭਵਿੱਖ ਚੰਗੇ ਹੋਣਗੇ, ਸਾਡੇ ਜੀਵਨ, ਸਾਡੇ ਭਵਿੱਖ ਸੁਨਹਿਰੀ ਹੋ ਜਾਣਗੇ। ਮਾਂ, ਪਿਤਾ, ਜੇ ਤੁਸੀਂ ਰੋਣਾ ਬੰਦ ਕਰ ਦਿੱਤਾ, ਹੰਝੂ ਬਹਾਉਣੇ ਬੰਦ ਕਰ ਦਿੱਤੇ ਤਾਂ ਸਾਡੇ ਜੀਵਨ ਨਾਸ਼ ਹੋ ਜਾਣਗੇ। ਇਸ ਤੋਂ ਪਹਿਲਾਂ ਕਿ ਇਹ ਆ ਕੇ ਸਾਡੇ ਬੱਚੇ ਸਾਨੂੰ ਕਹਿਣ, ਜੇ ਅਸੀਂ ਹੰਝੂ ਬਹਾਉਣ ਵਾਲੇ, ਰੋਣ ਵਾਲੇ ਮਾਂ-ਬਾਪ ਹੋਵਾਂਗੇ ਤਾਂ ਕਿੰਨਾ ਭਲਾ ਹੋਏਗਾ। ਪਰਮੇਸ਼ਵਰ ਕਹਿ ਰਿਹਾ, ਬੁਲਾਓ ਹੰਝੂਆਂ ਨਾਲ ਪ੍ਰਾਰਥਨਾ ਕਰਨ ਵਾਲੀਆਂ ਮਾਤਾਵਾਂ ਨੂੰ ਬੁਲਾਓ, ਰੋ ਰੋ ਕੇ ਪ੍ਰਾਰਥਨਾ ਕਰਨ ਵਾਲੇ ਪਿਤਾ ਨੂੰ ਬੁਲਾਓ। ਉਹਨਾਂ ਦੀਆਂ ਹੰਝੂਆਂ ਦੀਆਂ ਪ੍ਰਾਰਥਨਾਵਾਂ ਹੀ ਨਾਸ਼ ਨੂੰ ਦੂਰ ਕਰੇਗੀਆਂ, ਆਪਣੇ ਬੱਚਿਆਂ ਨੂੰ ਬਚਾ ਸਕਣਗੇ। ਬੁਲਵਾਓ। ਅੱਜ ਕੋਈ ਸਾਡੇ ਵਿਚਕਾਰ ਹੈ ਇਹ ਕਹਿਣ ਵਾਲੇ ਕਿ ਅਸੀਂ ਆਪਣੇ ਬੱਚਿਆਂ ਦੀ ਆਪਣੇ ਬੱਚਿਆਂ ਦੀ ਹੰਝੂਆਂ ਦੀ ਪ੍ਰਾਰਥਨਾ ਨਾਲ ਰਾਖੀ ਕਰਾਂਗੇ? ਇਹ ਕਹਿਣ ਵਾਲੇ ਜੇ ਮਾਂ-ਬਾਪ ਹੈ, ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੋਗੇ? ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਤੁਸੀਂ ਅੱਜ ਸਾਡੇ ਨਾਲ ਸਪਸ਼ਟ ਗੱਲਾਂ ਕੀਤੀਆਂ, ਇਸ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੀਆਂ ਦਿੱਤੀਆਂ ਆਸ਼ੀਸ਼ਾਂ ਨੂੰ ਪਾ ਕੇ ਅਸੀਂ ਖੁਸ਼ ਹੋ ਰਹੇ ਹਾਂ, ਇਹਨਾਂ ਤੋਂ ਅਸੀਂ ਸੰਤੁਸ਼ਟ ਹੋ ਰਹੇ ਹਾਂ। ਸਾਡੇ ਆਲੇ ਦੁਆਲੇ ਦਾ ਸਮਾਜ ਨਾਸ਼ ਹੋ ਰਿਹਾ ਹੈ, ਸਾਡੇ ਰਿਸ਼ਤੇਦਾਰ ਜਦੋਂ ਨਾਸ਼ ਹੋ ਰਹੇ ਆ, ਸਾਡੇ ਬੱਚੇ ਜਦ ਸੰਸਾਰਿਕ ਜੀਵਨ ਜੀ ਰਹੇ ਆ, ਅਸੀਂ ਲਾਪਰਵਾਹੀ ਦੇ ਨਾਲ ਜੀ ਰਹੇ ਹਾਂ, ਅਸੀਂ ਰੋ ਰੋ ਕੇ ਪ੍ਰਾਰਥਨਾ ਨਹੀਂ ਕਰ ਪਾ ਰਹੇ ਹਾਂ ਪਿਤਾ, ਅਤੇ ਅਸੀਂ ਆਲਸ ਦੇ ਜੀਵਨ ਦੇ ਪਿਤਾ ਗੁਲਾਮ ਹੋ ਚੁੱਕੇ ਹਾਂ। ਪਿਤਾ, ਸਾਨੂੰ ਮਾਫ ਕਰ ਦਿਓ। ਯਰਮੀਆ ਦੇ ਵਰਗਾ ਮਨ ਸਾਨੂੰ ਵੀ ਦੇ ਦਿਓ। ਆਪਣੇ ਲੋਕਾਂ ਨੂੰ ਜਦ ਨਾਸ਼ ਹੁੰਦੇ ਵੇਖਿਆ, ਕਹਿੰਦਾ ਮੇਰਾ ਸਿਰ ਜਲ ਦੇ ਨਾਲ ਅਤੇ ਮੇਰੀਆਂ ਅੱਖਾਂ ਹੰਝੂਆਂ ਦਾ ਸੋਤਾ ਬਣ ਜਾਏ। ਉਸਨੇ ਕਿਹਾ, ਐਸਾ ਜੀਵਨ ਸਾਨੂੰ ਵੀ ਦੇ ਦਿਓ ਪਿਤਾ। ਗਿੜਗਿੜਾਉਣਾ ਅਤੇ ਪ੍ਰਾਰਥਨਾ ਕਰਨ ਦਾ ਮਨ ਸਾਨੂੰ ਵੀ ਦੇ ਦਿਓ ਪਿਤਾ। ਮਾਤਾ ਪਿਤਾ ਹੋਣ ਦੇ ਨਾਤੇ ਬੱਚਿਆਂ ਲਈ ਪ੍ਰਾਰਥਨਾ ਕਰਨਾ ਬਹੁਤ ਹੀ ਜ਼ਰੂਰੀ ਆ। ਰੋ ਰੋ ਕੇ ਕਰਨ ਵਾਲੀ ਪ੍ਰਾਰਥਨਾ ਸਾਡੇ ਜੀਵਨ ਤੋਂ ਦੂਰ ਹੋਣ ਦੀ।
ਆਗਿਆ ਨਹੀਂ ਆ। ਸਾਡੇ ਦਿਲਾਂ ਨੂੰ ਨਰਮ ਕਰ ਦਿਓ ਪਿਤਾ। ਟੁੱਟਿਆ ਤੇ ਪੀਸਿਆ ਹੋਇਆ ਮਨ ਸਾਨੂੰ ਦੇ ਦਵੋ ਪਿਤਾ। ਸਾਡੇ ਬੱਚਿਆਂ ਦੇ ਆਲੇ ਦੁਆਲੇ ਵਾੜਾ ਲਾ ਦਿਓ ਪਿਤਾ। ਆਪਣੇ ਖੰਭਾਂ ਦੇ ਥੱਲੇ ਸਾਡੇ ਪਰਿਵਾਰ ਨੂੰ ਲੁਕਾ ਲਓ ਪਿਤਾ। ਸ਼ੈਤਾਨ ਦੇ ਹਰ ਜਾਲ ਦੇ ਵਿੱਚੋਂ ਪਿਤਾ ਸਾਨੂੰ ਬਚਾ ਕੇ ਰੱਖੋ। ਆਖਰੀ ਸਾਹਾਂ ਤੱਕ ਤੇਰੀ ਉਪਾਸਨਾ ਕਰ ਸਕੀਏ, ਤੇਰੇ ਲਈ ਜੀ ਸਕੀਏ, ਤੇਰੀ ਤਰ੍ਹਾਂ ਜੀ ਸਕੀਏ। ਐਸਾ ਜੀਵਨ ਤੁਸੀਂ ਸਾਨੂੰ ਦੇ ਦਿਓ ਪਿਤਾ। ਸਾਡੀ ਪ੍ਰਾਰਥਨਾ ਤੁਸੀਂ ਸੁਣ ਲਈ। ਤੁਹਾਡੀ ਮਹਿਮਾ, ਤੁਹਾਡੀ ਹੀ ਸਤੁਤੀ ਯੁਗਾਨ ਯੁਗ ਤੱਕ ਹੁੰਦੀ ਰਵੇ। ਯੀਸ਼ੂ ਦੇ ਨਾਮ ਦੇ ਵਿੱਚ ਮੰਗਦੇ ਹਾਂ ਪਿਤਾ, ਆਮੀਨ। ਪ੍ਰਭੂ 'ਚ ਮੇਰੇ ਸਾਰੇ ਭੈਣੋ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸ਼ਾਲੋਮ। ਤੁਸੀਂ ਠੀਕ ਹੋ? calvary ਆਵਾਜ਼ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ ਅਤੇ ਅੱਜ ਦੋ ਹਜ਼ਾਰ ਤੇਈ ਨੂੰ ਵੀਹ ਸਾਲ ਹੋ ਚੁੱਕੇ ਆ। ਤੁਸੀਂ ਇਸ ਟੀਵੀ ਪ੍ਰੋਗਰਾਮ ਨੂੰ ਪਿਆਰ ਕੀਤਾ, ਉਤਸ਼ਾਹਿਤ ਕੀਤਾ, ਪ੍ਰਾਰਥਨਾ ਕੀਤੀ। ਇੰਨਾ ਹੀ ਨਹੀਂ, ਆਪਣੀਆਂ ਭੇਂਟਾਂ ਦੇ ਦੁਆਰਾ ਤੁਸੀਂ ਸਾਰਿਆਂ ਨੇ ਮਦਦ ਕੀਤੀ ਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਪੂਰੇ ਦਿਲ ਤੋਂ ਧੰਨਵਾਦ ਕਰਦਾ ਹਾਂ। ਅੱਜ ਇਸ ਪ੍ਰੋਗਰਾਮ ਦੇ ਦੁਆਰਾ ਹਜ਼ਾਰਾਂ ਅਤੇ ਕਰੋੜਾਂ ਲੋਕਾਂ ਤੱਕ ਜਿਉਂਦੇ ਪਰਮੇਸ਼ਵਰ ਦੇ ਅਦਭੁਤ ਸੁਸਮਾਚਾਰ ਨੂੰ ਫੈਲਾਉਣ ਦੇ ਲਈ ਤੁਹਾਡੀ ਕੀਤੀ ਸਹਾਇਤਾ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ। ਅਤੇ ਉਸੇ ਤਰ੍ਹਾਂ ਸਾਡਾ ਇਹ calvary ਆਵਾਜ਼ ਦਾ ਪ੍ਰੋਗਰਾਮ ਪੰਜਾਬੀ ਦੇ ਵਿੱਚ ਹੀ ਨਹੀਂ, ਭਾਰਤ ਦੇਸ਼ 'ਚ ਬੋਲੀਆਂ ਜਾਣ ਵਾਲੀਆਂ ਹਰ ਖਾਸ ਭਾਸ਼ਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਅਸੀਂ ਫੈਲਾ ਸਕੀਏ, ਮਿਹਨਤ ਕਰ ਰਹੇ ਹਾਂ। ਉਸੇ ਤਰ੍ਹਾਂ ਹਰ ਮਹੀਨੇ ਲਗਭਗ ਛੇ ਸੌ ਪੰਜਾਹ ਟੀਵੀ ਪ੍ਰੋਗਰਾਮ ਚਲਾਏ ਜਾ ਰਹੇ ਆ। ਬੋਝ ਨਾਲ ਭਰੀ ਇਹ ਸੇਵਕਾਈ ਜੇ ਜਾਰੀ ਰੱਖਣੀ ਹੈ ਤਾਂ ਤਾਂ ਜ਼ਰੂਰ ਤੁਹਾਡੀ ਸਹਾਇਤਾ, ਪ੍ਰਾਰਥਨਾ ਅਤੇ ਸਹਿਯੋਗ ਬਹੁਤ ਜ਼ਰੂਰੀ ਆ।
ਇੱਕ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਅਲੱਗ ਚੈਨਲਸ ਦੇ ਅਨੁਸਾਰ ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਤੱਕ ਇੱਕ ਇੱਕ ਪ੍ਰੋਗਰਾਮ ਦੇ ਲਈ ਖਰਚਾ ਕਰਨਾ ਪੈਂਦਾ ਹੈ। ਜੇ ਪ੍ਰਭੂ ਤੁਹਾਨੂੰ ਉਤਸ਼ਾਹਿਤ ਕਰੇ ਇਸ ਟੀਵੀ ਪ੍ਰੋਗਰਾਮ ਦੀ ਮਦਦ ਕਰਨ ਦੇ ਲਈ, ਜੇ ਤੁਹਾਡੇ ਮਨ 'ਚ ਬੋਝ ਆਵੇ ਤਾਂ ਜ਼ਰੂਰ ਪ੍ਰਾਰਥਨਾ ਕਰਕੇ ਇਸ ਸੇਵਕਾਈ ਦੀ ਮਦਦ ਕਰੋ। ਮੈਂ ਚਾਹੁੰਦਾ ਹਾਂ ਪਿਆਰਿਓ, ਹੈਦਰਾਬਾਦ 'ਚ ਹਰ ਸ਼ਨੀਵਾਰ ਨੂੰ ਹੋਣ ਵਾਲੀ ਸਪਾਂਸਰ ਮੀਟਿੰਗ 'ਚ ਤੁਸੀਂ ਵੀ ਸ਼ਾਮਿਲ ਹੋ ਕੇ ਆਪਣੇ ਪਰਿਵਾਰ ਦੇ ਵੱਲੋਂ ਇੱਕ ਟੀਵੀ ਪ੍ਰੋਗਰਾਮ ਦੀ ਮਦਦ ਕਰੋਗੇ ਤਾਂ ਸੁਸਮਾਚਾਰ ਲੱਖਾਂ ਲੋਕਾਂ ਤੱਕ ਪਹੁੰਚਾਇਆ ਜਾਏਗਾ। ਮੈਂ ਬੇਨਤੀ ਕਰਦਾ ਹਾਂ ਕਿ ਇਸ ਹਫਤੇ ਕੀ ਪਰਿਵਾਰ 'ਚ ਕਿਸੇ ਦਾ ਜਨਮ ਦਿਨ ਹੈ ਜਾਂ ਪਰਮੇਸ਼ਵਰ ਨੇ ਕੋਈ ਤੁਹਾਡੇ ਜੀਵਨ 'ਚ ਚਮਤਕਾਰ ਕੀਤਾ, ਕੀ ਤੁਹਾਡੀ ਪ੍ਰਾਰਥਨਾ ਦਾ ਉੱਤਰ ਦਿੱਤਾ? ਜੇ ਦਿੱਤਾ ਹੈ, ਕੀ ਧੰਨਵਾਦੀ ਹੋ ਕੇ calvary ਆਵਾਜ਼ ਦੀ ਸਹਾਇਤਾ ਕਰਨਾ ਚਾਹੋਗੇ? ਜੇ ਪਰਮੇਸ਼ਵਰ ਨੇ ਸੰਤਾਨ ਦਿੱਤੀ ਆ, ਉਸ ਦਾ ਨਾਮ ਰੱਖਣਾ ਹੈ ਤਾਂ ਅੱਖਰ ਅਭਿਆਸ ਕਰਨਾ, ਮੂੰਹ ਜੂਠਾ ਕਰਵਾਉਣਾ, ਇਹਨਾਂ ਸ਼ੁਭ ਕੰਮਾਂ ਨੂੰ ਮੇਰੇ ਹੱਥਾਂ ਦੁਆਰਾ ਜੇ ਆਪਣੇ ਬੱਚਿਆਂ ਦੇ ਜੀਵਨ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਸ਼ਨੀਵਾਰ ਨੂੰ calvary ਆਵਾਜ਼ ਟੀਵੀ ਪ੍ਰੋਗਰਾਮ ਦੀ ਸਹਾਇਤਾ ਕਰਕੇ ਆਪਣੇ ਜੀਵਨ ਦੇ ਸ਼ੁਭ ਕੰਮਾਂ ਨੂੰ ਮੇਰੇ ਨਾਲ ਸੈਲੀਬ੍ਰੇਟ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ ਹਾਂ। ਯਾਨੀ ਮੇਰੀ ਮਿਹਨਤ 'ਚ ਤੁਸੀਂ ਵੀ ਹਿੱਸਾ ਲੈ ਕੇ ਸੁਸਮਾਚਾਰ ਵੰਡੋ। ਤੁਹਾਡੀ ਖੁਸ਼ੀ 'ਚ ਮੈਂ ਵੀ ਹਿੱਸਾ ਲੈ ਕੇ ਮੈਂ ਵੀ ਤੁਹਾਡੀ ਖੁਸ਼ੀ ਨੂੰ ਸਾਂਝੀ ਕਰਾਂ। ਮਨ ਤੋਂ ਚਾਹੁੰਦੇ ਹੋਏ ਇਸ ਅਦਭੁਤ ਪਰਮੇਸ਼ਵਰ ਦੇ ਸੁਸਮਾਚਾਰ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣ ਲਈ ਤੁਹਾਡੀ ਪ੍ਰਾਰਥਨਾ ਤੇ ਤੁਹਾਡੇ ਸਹਿਯੋਗ ਨੂੰ ਚਾਹੁੰਦੇ ਹੋਏ ਪ੍ਰਭੂ 'ਚ ਤੁਹਾਡਾ ਪਿਆਰਾ ਸਤੀਸ਼ ਕੁਮਾਰ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।